ਅਸੀਂ ਬਾਹਰ ਗਲਤੀਆਂ ਕਰਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ ਆ ਕੇ ਗਲਤੀਆਂ ਕਰਨਾ।
ਅਸੀਂ ਇਸ ਟਾਈਮ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਸਥਾਨਾਂ ਤੇ ਖੜੇ ਹਾਂ। ਸਾਲਾਨਾ ਜੋੜ ਮੇਲ ਬਸੰਤ ਪੰਚਮੀ ਦਾ ਜਿੱਥੇ ਮਨਾਇਆ ਜਾ ਰਿਹਾ ਹੈ। ਸਮੂਹ ਸਿੱਖ ਸੰਗਤਾਂ ਦੂਰ ਦੁਰਾਡਿਆਂ ਤੋਂ, ਆਲ ਇੰਡੀਆ ਤੋਂ ਪਹੁੰਚ ਕਰਕੇ ਦੇਸਾਂ ਵਿਦੇਸਾਂ ਤੋਂ ਪਹੁੰਚੀਆਂ ਨੇ। ਤਨ ਮਨ ਧਨ ਦੁਆਰਾ ਸੇਵਾਵਾਂ ਕਰਕੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈ ਰਹੀਆਂ ਨੇ ਸੰਗਤਾਂ। ਸੋ ਇੱਥੇ ਪਾਵਨ ਇਤਿਹਾਸ ਦੁਖਨਿਵਾਰਨ ਸਾਹਿਬ ਜੀ ਦਾ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਬਹਾਦਰਗੜ੍ਹ ਬਿਰਾਜਮਾਨ ਸਨ, ਉਸ ਸਮੇਂ ਬਾਬਾ ਭਾਗ ਰਾਮ ਜੀ ਝਿਓਰ ਜੋ ਮਹਿਰਾ ਸਿੱਖ ਸਨ, ਸੋ ਪਹੁੰਚੇ, ਜਾ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਸਾਡੇ ਲਹਿਲ ਪਿੰਡ ਆਪ ਜੀ ਚੱਲਣਾ ਕਰੋ। ਤਾਂ ਉਸ ਸਮੇਂ ਭਾਗ ਰਾਮ ਦੀ ਬੇਨਤੀ ਮਨਜ਼ੂਰ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਥੇ ਪਹੁੰਚੇ ਸੰਨ ਸਤਾਰਾਂ ਸੌ ਤੇਈ ਬਿਕਰਮੀ ਨੂੰ। ਸੋ ਇੱਥੇ ਪਹੁੰਚ ਕਰਕੇ ਬੋਹੜ ਦਾ ਬ੍ਰਿਕਸ਼ ਹੁੰਦਾ ਸੀ ਜਿੱਥੇ ਗੁਰੂ ਪਾਤਸ਼ਾਹ ਜੀ ਥੱਲੇ ਬਿਰਾਜਮਾਨ ਹਨ। ਕੋਲ ਇੱਕ ਟੋਭਾ ਸੀ, ਸੋ ਛੱਪੜੀ ਦੇ ਕੰਢੇ ਸਤਿਗੁਰੂ ਜੀ ਬੈਠੇ ਹਨ, ਜਿੱਥੇ ਹੋਰ ਸਿੱਖ ਸੰਗਤਾਂ ਬੈਠ ਕਰਕੇ ਗੁਰੂ ਪਾਤਸ਼ਾਹ ਦੀ ਹਾਜ਼ਰੀਆਂ ਭਰ ਰਹੀਆਂ ਨੇ। ਸੋ ਆਪੋ ਆਪਣੇ ਦੁੱਖ ਦੱਸਦੀਆਂ ਨੇ। ਸਤਿਗੁਰੂ ਮਹਾਰਾਜ ਜੀ ਸਭ ਦੇ ਦੁੱਖ ਨਿਵਾਰਨ ਕਰਕੇ ਤੋਂ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਨਾਲ ਜੋੜਦੇ ਹਨ। ਸੋ ਉੱਥੇ ਬੀਬੀ ਕਰਮੋ ਰਾਣੀ ਜੋ ਆਈ ਹੈ, ਚਰਨਾਂ ਵਿੱਚ ਬੇਨਤੀ ਕੀਤੀ, ਹੱਥ ਬੰਨ੍ਹ ਕੇ ਸਾਹਮਣੇ ਖੜੇ ਹੋ ਗਈ। ਸੋ ਉਸਨੇ ਆਖਿਆ ਤੇ ਗੁਰੂ ਪਾਤਸ਼ਾਹ ਜੀ ਪੁੱਛਣਾ ਕੀਤਾ ਕਿ ਬੀਬੀ ਦੱਸੋ, ਆਪ ਜੀ ਨੂੰ ਤਕਲੀਫ ਕੀ ਹੈ, ਦੁੱਖ ਕੀ ਹੈ, ਆਪ ਜੀ ਖੜੇ ਹੋ, ਤੁਹਾਡੇ ਚਿਹਰੇ ਤੋਂ ਹਾਵ ਭਾਵ ਤੋਂ ਪ੍ਰਗਟ ਹੁੰਦਾ ਹੈ ਕਿ ਤੁਹਾਡੇ ਸਰੀਰ ਅੰਦਰ ਕੋਈ ਜ਼ਰੂਰ ਦੁੱਖ ਹੈ। ਤਾਂ ਉਸ ਸਮੇਂ ਬੀਬੀ ਕਰਮੋ ਰਾਣੀ ਨੇ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਮੇਰੇ ਅਠਰਾਹੇ ਦੇ ਨਾਲ ਜੋ ਬਾਲ ਨੇ ਉਹ ਸ਼ਾਂਤ ਹੋ ਜਾਂਦੇ ਨੇ, ਬੱਚੇ ਜਨਮ ਨਹੀਂ ਲੈਂਦੇ, ਮੈਨੂੰ ਬਹੁਤ ਦੁੱਖ ਹੈ, ਸੋ ਆਪ ਕਿਰਪਾ ਕਰਕੇ ਮੇਰੇ ਗਰੀਬੜੀ ਦਾ ਦੁੱਖ ਦੂਰ ਕਰੋ। ਤਾਂ ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਜੋ ਕੋਲੇ ਛੱਪੜੀ ਸੀ, ਉਸ ਛੱਪੜੀ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਆਪ ਆਪਣੇ ਪਾਵਨ ਚਰਨਾਂ ਨੂੰ ਪਾਉਣਾ ਕੀਤਾ ਤੇ ਜਲ ਨੂੰ ਪਵਿੱਤਰ ਕੀਤਾ ਤੇ ਨਾਲ ਹੁਕਮ ਕੀਤਾ ਉਸ ਬੀਬੀ ਨੂੰ ਕਿ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਸੋ ਇਹੀ ਗੱਲ ਹੋਈ। ਸੋ ਬੀਬੀ ਨੇ ਇਸ਼ਨਾਨ ਕੀਤਾ, ਹੋਰ ਸੰਗਤਾਂ ਨੇ ਇਸ਼ਨਾਨ ਕੀਤਾ ਤੇ ਉਹਦਾ ਦੁੱਖ ਦੂਰ ਹੋਇਆ ਜੋ ਅਠਰਾਹੇ ਨਾਲ ਬਾਲ ਸ਼ਾਂਤ ਹੋ ਜਾਂਦੇ ਸਨ। ਸੋ ਉਹਦਾ ਬਾਲ ਨੌ ਬਰ ਨੌ ਬੱਚੇ ਨੇ ਜਨਮ ਲਿਆ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਨੇ ਆਪ ਪਹਿਲਾਂ ਚਰਨ ਪਾਏ ਇਸ ਪਾਵਨ ਉਹ ਛੱਪੜੀ ਦੇ ਵਿੱਚ, ਜਿੱਥੇ ਕਿ ਅੱਜ ਕੱਲ੍ਹ ਪਾਵਨ ਸਰੋਵਰ ਸਾਹਿਬ ਹੈ। ਸੋ ਇੱਥੇ ਸਿੱਖ ਸੰਗਤਾਂ ਇਸ਼ਨਾਨ ਕਰਕੇ ਤੇ ਗੁਰੂ ਆਪਣੇ ਦੁੱਖਾਂ ਨੂੰ ਦੂਰ ਕਰਦੀਆਂ ਨੇ। ਤੇ ਗੁਰੂ ਪਾਤਸ਼ਾਹ ਜੀ ਵਰ ਸੀ ਕਿ ਭਾਈ ਇਹ ਛੱਪੜੀ ਦੇ ਵਿੱਚ ਜਿਹੜਾ ਇਸ਼ਨਾਨ ਕਰੇਗਾ ਉਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਤਿਗੁਰੂ ਮਹਾਰਾਜ ਨੇ ਪਹਿਲਾਂ ਆਪਣੇ ਪਾਵਨ ਚਰਨ ਤੋਂ ਪਾਏ ਉਸ ਪਾਣੀ ਨੂੰ ਪਵਿੱਤਰ ਕੀਤਾ ਤੇ ਹੁਣ ਜਿੱਥੇ ਲੱਖਾਂ ਸੰਗਤਾਂ ਇੱਥੇ ਇਸ਼ਨਾਨ ਕਰਕੇ ਆਪਣੇ ਦੁੱਖ ਦੂਰ ਕਰਦੀਆਂ ਹਨ। ਗੁਰਬਾਣੀ ਦਾ ਮਹਾਵਾਕ ਹੈ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀ ਕਾ ਮਿਟਾਵੋ ਪ੍ਰਭ ਸੋਗ, ਨਿਥਾਵੇ ਕੋ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਤੇ ਦੁੱਖ ਨਿਵਾਰਨ ਸਾਹਿਬ ਗੁਰੂ ਪਾਤਸ਼ਾਹ ਜੀ ਨੇ ਨਾਮ ਪਾ ਦਿੱਤਾ ਕਿ ਭਾਈ ਇੱਥੇ ਦੁੱਖ ਦੂਰ ਹੋਇਆ ਕਰਨਗੇ। ਇਸੇ ਕਰਕੇ ਇਹਦਾ ਨਾਮ ਹੈ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ। ਸੋ ਇਹ ਬਸੰਤ ਪੰਚਮੀ ਤੇ ਇੱਥੇ ਸਿੱਖ ਸੰਗਤਾਂ ਆਉਂਦੀਆਂ ਨੇ। ਬੋਹੜ ਦੇ ਥੱਲੇ ਸਤਿਗੁਰੂ ਮਹਾਰਾਜ ਜੀ ਬਿਰਾਜਮਾਨ ਹੋਏ। ਇਹ ਸਥਾਨ ਪ੍ਰਗਟ ਹੋਇਆ ਉੱਨੀ ਸੌ ਪੰਜ ਦੇ ਵਿੱਚ। ਸੋ ਉਸ ਸਮੇਂ ਇੱਥੇ ਆਮ ਬੱਚੇ ਡੰਗਰ ਚਾਰਦੇ ਸਨ ਤੇ ਇੱਕ ਛੋਟੀ ਜਿਹੀ ਗੁੰਮਟੀ ਸੀ, ਪਰ ਇਹ ਸਥਾਨ ਪ੍ਰਗਟ ਨਹੀਂ ਸੀ। ਸੋ ਸੰਨ ਉੱਨੀ ਸੌ ਪੱਚੀ ਦੇ ਵਿੱਚ ਇਹ ਸਥਾਨ ਪ੍ਰਗਟ ਹੋਇਆ ਤੇ ਹੌਲੀ ਹੌਲੀ ਇਸ ਨੂੰ ਵਾਧਾ ਫੁੱਲਦਾ ਦੇਖ ਕੇ ਅੱਜ ਜਿੱਥੇ ਪੂਰਨ ਤੌਰ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਨੇ, ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਤੇ ਮੱਸਿਆ ਪੂਰਨਮਾਸ਼ੀ ਨੂੰ ਜਿੱਥੇ ਅੰਮ੍ਰਿਤ ਵੀ ਛਕਾਇਆ ਜਾਂਦਾ ਹੈ ਤੇ ਬੇਅੰਤ ਸਾਲਾਨਾ ਜੋੜ ਮੇਲਾ ਭਰਦਾ ਹੈ ਬਸੰਤ ਪੰਚਮੀ ਦਾ, ਜੋ ਅੱਜ ਚੱਲ ਰਿਹਾ ਹੈ। ਸੋ ਇਹ ਬਸੰਤ ਪੰਚਮੀ ਦਾ ਸ਼ੁਭ ਜੋੜ ਮੇਲਾ ਸਭ ਸਿੱਖ ਸੰਗਤਾਂ ਇੱਥੇ ਪਹੁੰਚ ਕਰਕੇ ਤਨ ਦੇ ਦੁਆਰਾ, ਮਨ ਦੇ ਦੁਆਰਾ, ਧਨ ਦੇ ਦੁਆਰਾ ਸੇਵਾਵਾਂ ਕਰਕੇ ਸਤਿਗੁਰੂ ਮਹਾਰਾਜ ਦੇ ਖੁਸ਼ੀਆਂ ਲੈਂਦੀਆਂ ਨੇ। ਸੋ ਇਹ ਬਸੰਤ ਪੰਚਮੀ ਦਾ ਸ਼ੁਭ ਜੋੜ ਮੇਲ ਤੇ ਸਭ ਸੰਗਤਾਂ ਨੂੰ ਜਿੱਥੇ ਲੱਖ ਲੱਖ ਵਧਾਈ ਵੀ ਹੈ, ਉੱਥੇ ਨਾਲ ਕਹਿੰਦੇ ਹਾਂ ਕਿ ਭਾਈ ਇੱਥੇ ਆ ਕੇ ਗੁਰੂ ਪਾਤਸ਼ਾਹੀ ਚਰਨਾਂ 'ਚ ਕੜਾਹ ਪ੍ਰਸ਼ਾਦ ਦੇਗਾਂ ਕਰਾ ਕੇ ਤੇ ਧਨ ਦੇ ਨਾਲ ਸੇਵਾਵਾਂ ਕਰਕੇ, ਲੰਗਰ ਪਾਣੀ ਦੀਆਂ ਸੇਵਾਵਾਂ ਕਰਕੇ ਤੇ ਇਸ਼ਨਾਨ ਕਰਕੇ ਆਪਣਾ ਕੋਈ ਵੀ ਦੁੱਖ ਹੋਵੇ ਉਹ ਸਾਰੇ ਦੁੱਖ ਦੂਰ ਹੋਣਗੇ। ਤਾਂ ਗੁਰੂ ਪਾਤਸ਼ਾਹੀ ਚਰਨਾਂ 'ਚ ਪਹੁੰਚ ਕਰਕੇ ਬਸੰਤ ਪੰਚਮੀ ਦੇ ਜੋੜ ਮੇਲੇ ਤੇ ਸਭ ਸਿੱਖ ਸੰਗਤਾਂ ਇੱਥੇ ਪਹੁੰਚ ਪਹੁੰਚਦੀਆਂ ਹਨ ਤੇ ਪਹੁੰਚਦੇ ਰਹਿਣਗੀਆਂ। ਇਹ ਗੁਰੂ ਪਾਤਸ਼ਾਹ ਜੀ ਦਾ ਪਾਵਨ ਵਰ ਹੈ। ਸੋ ਬਸੰਤ ਪੰਚਮੀ ਦਾ ਇਹ ਸਾਲਾਨਾ ਜੋ ਜੋੜ ਮੇਲ ਹੈ ਬਸੰਤ ਪੰਚਮੀ, ਸੋ ਇੱਥੇ ਸਿੱਖ ਸੰਗਤਾਂ ਦੇ ਢਾਡੀ ਦੀਵਾਨ ਸਜਦੇ ਨੇ, ਪਿੱਛੋਂ ਆਵਾਜ਼ਾਂ ਆ ਰਹੀਆਂ ਨੇ। ਸੋ ਜਿੱਥੇ ਗੁਰੂ ਪਾਤਸ਼ਾਹ ਜੀ ਦੇ ਸੰਗਤਾਂ ਪਹੁੰਚ ਕਰਕੇ ਸਤਿਗੁਰੂ ਦੀਆਂ ਅਸੀਸਾਂ ਲੈਂਦੀਆਂ ਨੇ। ਸੋ ਇਹ ਪਾਵਨ ਜੋੜ ਮੇਲ ਮਨਾਇਆ ਜਾਂਦਾ ਸਿੱਖ ਸੰਗਤਾਂ ਵੱਲੋਂ। ਐਸਜੀਪੀਸੀ ਦਾ ਸਮੁੱਚਾ ਪ੍ਰਬੰਧ ਹੈ। ਸੋ ਸਭ ਸੰਗਤਾਂ ਚੜ੍ਹਦੀ ਕਲਾ ਵਿੱਚ ਹਨ ਤੇ ਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਅਸੀਸਾਂ ਸਭ ਨੂੰ ਬਖਸ਼ਦੇ ਰਹਿਣ ਤੇ ਸਾਡੇ ਚੈਨਲ ਦੀ ਵੀ ਹਾਜ਼ਰੀ ਮਹਾਰਾਜ ਪ੍ਰਵਾਨ ਕਰਨ। ਸੋ ਇਸੇ ਤਰ੍ਹਾਂ ਆਪਾਂ ਸਾਰੇ ਹਾਜ਼ਰੀਆਂ ਭਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਵਿਖੇ ਖੜੇ ਹਾਂ। ਸੋ ਇੱਥੇ ਸਾਲਾਨਾ ਜੋੜ ਮੇਲ ਬਸੰਤ ਪੰਚਮੀ ਦਾ ਮਨਾਇਆ ਜਾ ਰਿਹਾ ਹੈ, ਜਿੱਥੇ ਸਭ ਸਿੱਖ ਸੰਗਤਾਂ ਦੂਰ ਦੁਰੇਡਿਓਂ ਸੋ ਬੜੀ ਦੂਰ ਤੋਂ ਆ ਰਹੇ ਹਨ ਚੱਲ ਕੇ, ਤਾਂ ਕਿ ਇੱਥੇ ਗੁਰੂ ਪਾਤਸ਼ਾਹ ਜੀ ਦੇ ਦੇਗਾਂ ਕਰਵਾ ਕੇ ਤਨ ਮਨ ਧਨ ਦੁਆਰਾ ਸੋ ਉੱਥੇ ਸਤਿਗੁਰੂ ਮਹਾਰਾਜ ਦੀ ਸੇਵਾ ਕਰਕੇ ਸਭ ਸੰਗਤਾਂ ਗੁਰੂ ਪਾਤਸ਼ਾਹ ਦੇ ਖੁਸ਼ੀਆਂ ਲੈ ਰਹੀਆਂ ਹਨ। ਸੋ ਜਿੱਥੇ ਤਿੰਨ ਇਤਿਹਾਸ ਅੱਜ ਦੇ ਦਿਨ ਇੱਥੇ ਬਸੰਤ ਪੰਚਮੀ ਤੇ ਮੰਨੇ ਜਾਂਦੇ ਹਨ, ਜਿਹਦੇ ਵਿੱਚ ਵੀਰ ਹਕੀਕਤ ਰਾਏ ਦਾ ਕੁਰਬਾਨੀ, ਬਲੀਦਾਨ ਤੇ ਦੂਜਾ ਖੁਸ਼ੀ ਦਾ ਜੋ ਇਤਿਹਾਸ ਹੈ ਉਹ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜੋ ਸੇਹਰਾ ਸਾਹਿਬ ਗੁਰਦੁਆਰਾ ਜੋ ਅਨੰਦਪੁਰ ਸਾਹਿਬ ਦੇ ਨਜ਼ਦੀਕ ਹੈ। ਸੋ ਉੱਥੇ ਗੁਰੂ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਆਨੰਦ ਕਾਰਜ ਹੋਏ ਸਨ, ਵਿਆਹ ਹੋਇਆ ਸੀ। ਸੋ ਉੱਥੇ ਵੀ ਸਿੱਖ ਸੰਗਤਾਂ ਬੜੀ ਹੁੰਮ ਹੁਮਾ ਕੇ ਪਹੁੰਚਦੀਆਂ ਹਨ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਮਾਤਾ ਜੀਤ ਕੌਰ ਜੀ ਦਾ ਜੋ ਆਨੰਦ ਕਾਰਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੋਇਆ, ਸੋ ਉਹ ਹਕੀਕਤ, ਸੋ ਉਹ ਖੁਸ਼ੀ ਦਾ ਦਿਹਾੜਾ ਜੋ ਸੇਹਰਾ ਸਾਹਿਬ ਵਿਖੇ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਦੇ ਦਿਨ ਆਨੰਦ ਕਾਰਜ ਹੋਏ, ਵਿਆਹ ਹੋਇਆ। ਸੋ ਜਿੱਥੇ ਖੁਸ਼ੀਆਂ ਦਾ ਮਾਹੌਲ ਹੈ, ਉੱਥੇ ਸਿੱਖ ਸਭ ਸਿੱਖ ਸੰਗਤਾਂ ਤਨ ਮਨ ਧਨ ਦੁਆਰਾ ਸੇਵਾਵਾਂ ਕਰਕੇ ਗੁਰੂ ਪਾਤਸ਼ਾਹ ਜੀ ਦੇ ਸੋ ਨਤਮਸਤਕ ਹੁੰਦੀਆਂ ਨੇ ਗੁਰੂ ਘਰ ਵਿੱਚ ਤੇ ਨਤਮਸਤਕ ਹੋ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਹਾਸਲ ਕਰਦੀਆਂ ਨੇ। ਸੋ ਇਹ ਇਤਿਹਾਸ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਇਹ ਵੀ ਅੱਜ ਬਸੰਤ ਪੰਚਮੀ ਦੇ ਦਿਨ ਹੀ ਸੋ ਇਹ ਖੁਸ਼ੀਆਂ ਦਾ ਪੁਰਬ ਹੈ। ਸੋ ਇਹ ਦੋ ਇਤਿਹਾਸ ਆਪ ਜੀ ਨਾਲ ਸਾਂਝੇ ਹੋ ਚੁੱਕ ਹੋ ਚੁੱਕੇ ਹਨ। ਸੋ ਤੀਸਰਾ ਇਤਿਹਾਸ ਆਪ ਜੀ ਨੂੰ ਹੋਰ ਅੱਗੇ ਚੱਲ ਕੇ ਦੱਸਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਅਸਥਾਨਾਂ ਤੇ ਖੜੇ ਹਾਂ, ਜਿੱਥੇ ਅੱਜ ਸਿੱਖ ਸੰਗਤਾਂ ਬਹੁਤ ਹੁੰਮ ਹੁਮਾ ਕੇ ਆਲ ਇੰਡੀਆ ਤੋਂ ਦੂਰ ਦੁਰੇਡਿਆਂ ਤੋਂ ਪਹੁੰਚ ਕਰਕੇ ਬਸੰਤ ਪੰਚਮੀ ਦਾ ਸ਼ੁਭ ਦਿਹਾੜਾ ਜਾਣਦੇ ਹੋਏ ਸਾਲਾਨਾ ਨੂੰ ਸਮਰਪਿਤ ਸਮੂਹ ਸੰਗਤਾਂ ਪਹੁੰਚੀਆਂ ਹਨ, ਜਿੱਥੇ ਕਿ ਇਸ਼ਨਾਨ ਕਰਕੇ ਤਨ ਮਨ ਧਨ ਦੁਆਰਾ ਸੇਵਾਵਾਂ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਲੈ ਰਹੀਆਂ ਹਨ। ਸੋ ਇਸ ਅੱਜ ਬਸੰਤ ਪੰਚਮੀ ਦੇ ਇਸ ਸਾਲਾਨਾ ਜੋੜ ਮੇਲ ਦੇ ਨਾਲ ਤਿੰਨ ਤਰ੍ਹਾਂ ਦਾ ਇਤਿਹਾਸ ਜੋ ਅੱਜ ਵਾਚਿਆ ਜਾਂਦਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾ ਪੁਰਾਣਾ ਇਤਿਹਾਸ ਵੀਰ ਹਕੀਕਤ ਰਾਏ, ਜੋ ਸਿਆਲਕੋਟ ਦੇ ਰਹਿਣ ਵਾਲੇ, ਜੋ ਕਿ ਹਿੰਦੂ ਫੈਮਿਲੀ ਵਿੱਚੋਂ ਸੰਬੰਧ ਰੱਖਦੇ ਸਨ। ਸੋ ਪਾਕਿਸਤਾਨ ਦੇ ਅੰਦਰ ਜੋ ਅੱਜ ਕੱਲ੍ਹ ਉਸ ਸਮੇਂ ਦਾ ਪੰਜਾਬ, ਸੰਨ ਸਤਾਰਾਂ ਸੌ ਉੱਨੀ ਦੇ ਵਿੱਚ ਇਸ ਬੱਚੇ ਦਾ ਜਨਮ ਹੋਇਆ ਅਤੇ ਨਾਲ ਹੀ ਇਹਦੇ ਪਿਤਾ ਜੀ ਵੱਲੋਂ ਜੋ ਭਾਗਮੱਲ ਵੱਲੋਂ ਮਨ ਦੇ ਵਿੱਚ ਇਹ ਆਇਆ ਕਿ ਬੱਚੇ ਨੂੰ ਫਾਰਸੀ ਪੜ੍ਹਾਈ ਜਾਏ ਤਾਂ ਕਿ ਇਹਨੂੰ ਹੋਰ ਵੀ ਜ਼ਿਆਦਾ ਪੜ੍ਹਾਈ ਦੇ ਵਿੱਚ ਨੌਲੇਜ ਵੱਧ ਸਕੇ ਅਤੇ ਨਾਲ ਦੀ ਨਾਲ ਹੋਰ ਜੋ ਕਾਰੋ ਵਿਹਾਰ ਨੇ ਅੱਛੇ ਉਹ ਕਰ ਸਕੇ। ਸੋ ਇੱਕ ਮਦਰਸੇ ਦੇ ਵਿੱਚ ਇਸ ਵੀਰ ਹਕੀਕਤ ਰਾਏ ਨੂੰ ਫਾਰਸੀ ਸਿਖਾਉਣ ਦੇ ਲਈ ਇੱਕ ਮੌਲਵੀ ਦੇ ਪਾਸ ਭੇਜ ਦਿੱਤਾ, ਜਿੱਥੇ ਇਸਨੇ ਬਹੁਤ ਬੱਚਾ ਹੁਸ਼ਿਆਰ ਸੀ, ਸੋ ਉਸ ਨੂੰ ਪੜ੍ਹਦਾ ਹੋਇਆ ਫਾਰਸੀ ਦਾ ਸਿੱਖਦਾ ਗਿਆ। ਤੇ ਜਿੱਥੇ ਇਹ ਇਕੱਲਾ ਹੀ ਹਿੰਦੂਆਂ ਦਾ ਬੱਚਾ ਸੀ ਤੇ ਨਾਲ ਸਾਰੇ ਹੀ ਮੁਸਲਮਾਨ ਬੱਚੇ ਸਨ। ਸੋ ਇੱਕ ਦਿਨ ਦੀ ਗੱਲ ਹੈ ਕਿ ਵੀਰ ਹਕੀਕਤ ਰਾਏ ਆਪਣੀ ਫਾਰਸੀ ਦੀ ਪੜ੍ਹਾਈ ਕਰ ਰਿਹਾ ਸੀ ਤੇ ਨਾਲ ਹੀ ਤੋਂ ਨਾਲ ਦੇ ਬੱਚਿਆਂ ਨੇ, ਮੁਸਲਮਾਨਾਂ ਦੇ ਬੱਚਿਆਂ ਨੇ ਆਖਿਆ ਕਿ ਆ ਬਈ ਹਕੀਕਤ ਰਾਏ, ਆਪਾਂ ਖੇਡੀਏ। ਤਾਂ ਉਸ ਸਮੇਂ ਵੀਰ ਹਕੀਕਤ ਰਾਏ ਨੇ ਕਿਹਾ ਕਿ ਨਹੀਂ ਬਾਈ, ਖੇਡਣਾ ਨਹੀਂ ਹੈ, ਕਿਉਂਕਿ ਮੈਂ ਆਪਣੀ ਪੜ੍ਹਾਈ ਕਰ ਰਿਹਾ ਹਾਂ, ਤੋ ਮੈਂ ਪੜ੍ਹਾਈ ਕਰਕੇ ਅੱਛਾ ਇੱਕ ਹੋਣਹਾਰ ਵਿਦਿਆਰਥੀ ਬਣਾਂਗਾ। ਤਾਂ ਉਸ ਸਮੇਂ ਜੋ ਮੁਸਲਮਾਨ ਬੱਚੇ ਸਨ, ਉਹ ਕਹਿੰਦੇ ਵੀ ਤੂੰ ਕੀ ਪੜ੍ਹਾਈ ਕਰੇਗਾ, ਕਿਹੜੇ ਤੇਰੇ ਦੇਵਤੇ ਹਨ? ਤਾਂ ਉਸ ਸਮੇਂ ਕਿਹੜੀ ਤੇਰੀ ਦੇਵੀ ਹੈ? ਉਹ ਦੇਵੀ ਨੂੰ ਜਿਸ ਨੂੰ ਤੂੰ ਮੰਨਦਾ ਹੈ, ਉਹ ਦੇਵੀ ਪੱਥਰ ਦੀ ਹੈ, ਉਹ ਕੀ ਤੈਨੂੰ ਦੇਵੇਗੀ? ਸੋ ਕੀ ਤੂੰ ਉਸ ਤੋਂ ਲਵੇਂਗਾ? ਉਹ ਇੱਕ ਪੱਥਰ ਹੈ, ਉਸ ਨੂੰ ਅਸੀਂ ਠੁੱਡੇ ਮਾਰ ਮਾਰ ਕੇ ਤੇਰੀ ਦੇਵੀ ਨੂੰ ਭੰਨ ਦਿਆਂਗੇ। ਤੇ ਜਦੋਂ ਇਸ ਤਰ੍ਹਾਂ ਵੀਰ ਹਕੀਕਤ ਰਾਏ ਨੇ ਆਖਿਆ ਕਿ ਇਸ ਤਰ੍ਹਾਂ ਨਾ ਕਹੋ, ਉਹ ਮੇਰੀ ਮਾਤਾ ਹੈ, ਤਾਂ ਉਸ ਸਮੇਂ ਉਹਨਾਂ ਨੇ, ਮੁਸਲਮਾਨਾਂ ਨੇ ਹੋਰ ਵੀ ਉਸ ਨੂੰ ਚਿੜਾਇਆ ਤੇ ਵੀਰ ਹਕੀਕਤ ਰਾਏ ਨੇ ਜੋ ਮੁਸਲਮਾਨਾਂ ਦੀ ਬੀਬੀ ਫਾਤਮਾ ਹੈ, ਉਹਦੇ ਬਾਰੇ ਵੀ ਇਸ ਤਰ੍ਹਾਂ ਬੁਲਾ ਬੁਰਾ ਭਲਾ ਕਿਹਾ। ਤੇ ਨਾਲ ਹਕੀਕਤ ਨੇ ਹਕੀਕਤ ਰਾਏ ਨੇ ਕਿਹਾ ਕਿ ਭਾਈ, ਜਿਵੇਂ ਤੁਸੀਂ ਮੇਰੀ ਮਾਤਾ ਨੂੰ ਬੁਰਾ ਭਲਾ ਕਿਹਾ, ਇਸੇ ਤਰ੍ਹਾਂ ਮੈਂ ਬੀਬੀ ਫਾਤਮਾ ਨੂੰ ਕਹਿ ਦਿੱਤਾ ਹੈ, ਤਾਂ ਗੱਲ ਬਰਾਬਰ ਹੋ ਗਈ, ਇਹਦੇ ਵਿੱਚ ਕੀ ਗੱਲ ਹੈ? ਤਾਂ ਇਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ। ਸ਼ਿਕਾਇਤ ਕਰਕੇ ਤਾਂ ਉਸ ਸਮੇਂ ਅਦੀਨਾ ਬੇਗ ਦਾ ਪੇਸ਼ ਕੀਤਾ ਗਿਆ ਲਾਹੌਰ ਦੇ ਅੰਦਰ। ਤੇ ਅਦੀਨਾ ਬੇਗ ਨੇ ਜੋ ਮਜ਼ਹਬੀ ਤਅੱਸੁਬ ਸੀ, ਉਹ ਆਪਣਾ ਮਨ ਵਿੱਚ ਰੱਖਿਆ ਕਿ ਆਖਣਾ ਕੀਤਾ, ਤੇ ਨਾਲ ਮੁਸਲਮਾਨਾਂ ਦੇ ਬੱਚੇ, ਹੋਰ ਬੇਅੰਤ ਬਹੁਤ ਲੋਕ ਇਕੱਠੇ ਹੋ ਗਏ, ਤਮਾਸ਼ਬੀਨ, ਜਿਹੜਾ ਸਾਰੇ ਇਹ ਕਹਿਣ ਲੱਗ ਪਏ ਕਿ ਦੀਨਾ ਬੇਗ ਜੀ, ਇਸ ਬੱਚੇ ਨੂੰ ਕਹੋ ਵੀ ਜਾਂ ਤਾਂ ਮੁਸਲਮਾਨ ਬਣ ਜਾਵੇ, ਨਹੀਂ ਫਿਰ ਇਹਨੂੰ ਆਖਿਆ ਵੀ ਇਹਨੂੰ ਮੌਤ ਦੀ ਸਜ਼ਾ ਦਿਓ। ਸੋ ਇਸ ਤਰ੍ਹਾਂ ਸਾਰੇ ਲੋਕ ਕਹਿਣ ਲੱਗ ਪਏ। ਅਦੀਨਾ ਬੇਗ ਨੇ ਵਿਚਾਰ ਕੀਤੀ ਕਿ ਤੇ ਕਹਿਣਾ ਵੀ ਕੀਤਾ ਕਿ ਹਕੀਕਤ ਰਾਏ, ਤੂੰ ਗੱਲ ਕੀ ਹੋਈ ਹੈ? ਤਾਂ ਗੱਲ ਸਾਰੀ ਦੱਸੀ ਗਈ ਕਿ ਇਹਨਾਂ ਨੇ ਮੇਰੀ ਮਾਤਾ ਨੂੰ, ਦੁਰਗਾ ਨੂੰ ਮਾੜਾ ਕਿਹਾ ਤੇ ਮੈਂ ਇਹਨਾਂ ਦੀ ਬੀਬੀ ਫਾਤਮਾ ਨੂੰ ਮਾੜਾ ਕਹਿ ਦਿੱਤਾ, ਤਾਂ ਗੱਲ ਬਰਾਬਰ ਹੋ ਗਈ, ਇਹਦੇ ਵਿੱਚ ਦੱਸੋ ਕਿਹੜੀ ਕੋਈ ਵੱਡੀ ਗੱਲ ਹੈ? ਪਰ ਨਹੀਂ, ਅਦੀਨਾ ਬੇਗ ਨੇ ਆਖਿਆ ਕਿ ਜਾਂ ਇਸਲਾਮ ਦੇ ਵਿੱਚ ਤੂੰ ਆ ਜਾ ਤੇ ਨਹੀਂ ਫਿਰ ਤੈਨੂੰ ਫਾਂਸੀ ਦਿੱਤੀ ਜਾਵੇਗੀ, ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਇਸੇ ਤਰ੍ਹਾਂ ਹੋਇਆ, ਲਾਹੌਰ ਦਰਬਾਰ ਦੇ ਅੰਦਰ ਜ਼ਕਰੀਆ ਖਾਨ ਦੇ ਸੂਬੇਦਾਰ ਦੇ ਪੇਸ਼ ਕੀਤਾ ਗਿਆ, ਤਾਂ ਸੂਬੇਦਾਰ ਨੇ ਵੀ ਇਹੀ ਆਖਿਆ, ਉਸ ਮੌਲਵੀ ਨੂੰ ਬੁਲਾ ਕੇ, ਕਾਜੀ ਨੂੰ ਬੁਲਾ ਕੇ ਕਹਿਣਾ ਕੀਤਾ ਕਿ ਇਸ ਨੂੰ ਆਖੋ ਵੀ ਜਾਂ ਤਾਂ ਮੁਸਲਮਾਨ ਬਣ ਜਾਵੇ, ਨਹੀਂ ਫਿਰ ਇਹ ਆਪਣਾ ਧਰਮ ਨੂੰ ਛੱਡ ਦੇਵੇ, ਧਰਮ ਤਿਆਗ ਕੇ ਤੇ ਸਾਡੇ ਮੁਸਲਮਾਨ ਧਰਮ ਦੇ ਵਿੱਚ ਆ ਜਾਵੇ। ਤੇ ਉਸ ਸਮੇਂ ਕਹਿਣਾ ਕੀਤਾ ਵੀਰ ਹਕੀਕਤ ਰਾਏ ਨੇ ਕਿ ਮੈਂ ਆਪਣਾ ਸਵੈ ਧਰਮ ਨਹੀਂ ਛੱਡ ਸਕਦਾ, ਮੈਨੂੰ ਆਪਣਾ ਧਰਮ ਇਹੀ ਪਿਆਰਾ ਹੈ। ਤਾਂ ਉਸ ਸਮੇਂ ਇਹਨਾਂ ਦੇ ਮਾਤਾ ਪਿਤਾ ਨੇ ਆਖਿਆ, ਭਾਗਮਲ ਨੇ, ਉਹਦੀ ਮਾਤਾ ਲక్ష్ਮੀ ਨੇ ਕਹਿਣਾ ਕੀਤਾ ਕਿ ਅਸੀਂ ਬੱਚੇ ਨੂੰ ਸਮਝਾ ਦੇਵਾਂਗੇ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਸਾਨੂੰ ਇੱਕ ਦਿਨ ਦੇ ਦਿਓ। ਤਾਂ ਇੱਕ ਦਿਨ ਦੀ ਮੋਹਲਤ ਲੈ ਕੇ ਵੀਰ ਹਕੀਕਤ ਰਾਏ ਨੂੰ ਘਰੇ ਮਾਤਾ ਪਿਤਾ ਨੇ ਸਮਝਾਉਣਾ ਕੀਤਾ, ਪਰ ਉਹ ਨਹੀਂ ਸਮਝਿਆ। ਕਹਿੰਦਾ ਵੀ ਮੈਂ ਤਾਂ ਧਰਮ ਆਪੋ ਆਪਣਾ ਹੀ ਠੀਕ ਹੁੰਦਾ ਹੈ, ਮੈਂ ਆਪਣਾ ਧਰਮ ਹੀ ਰੱਖਾਂਗਾ। ਤਾਂ ਦੂਸਰੇ ਦਿਨ ਇਹੀ ਪੇਸ਼ੀ ਪਈ ਤੇ ਸੂਬੇਦਾਰ ਨੇ ਆਖਿਆ, ਕਿਉਂ ਬਾਈ ਤੂੰ ਮੁਸਲਮਾਨ ਬਣਨਾ ਹੈ ਜਾਂ ਮੌਤ ਕਬੂਲ ਹੈ? ਤਾਂ ਵੀਰ ਹਕੀਕਤ ਨੇ ਆਖਿਆ ਕਿ ਬਈ ਮੈਨੂੰ ਤਾਂ ਮੌਤ ਹੀ ਕਬੂਲ ਹੈ, ਮੈਂ ਨਹੀਂ ਕਿ ਕੋਈ ਹੋਰ ਧਰਮ ਨੂੰ ਅਪਣਾ ਸਕਦਾ। ਤਾਂ ਇਹਨਾਂ ਨੇ ਕਾਜੀ ਨੇ ਫਤਵਾ ਦੇ ਦਿੱਤਾ ਅਤੇ ਵੀਰ ਹਕਾ- ਹਕੀਕਤ ਰਾਏ ਨੂੰ ਜਲਾਦ ਬੁਲਾ ਕੇ ਕਹਿਣਾ ਕੀਤਾ ਵੀ ਇਸ ਨੂੰ ਮਾਰ ਦਿਓ। ਤਾਂ ਵੀਰ ਹਕੀਕਤ ਰਾਏ ਨੂੰ ਧਰਤੀ ਵਿੱਚ ਗੱਡ ਦਿੱਤਾ ਅੱਧਾ ਅਤੇ ਲੋਕਾਂ ਨੂੰ ਆਖਿਆ ਵੀ ਤੁਸੀਂ ਇਹਦੇ ਇੱਟਾਂ ਪੱਥਰ ਮਾਰੋ, ਸਵਾਬ ਦਾ ਕੰਮ ਹੋਏਗਾ, ਪੁੰਨ ਦਾ ਕੰਮ ਹੋਏਗਾ। ਲੋਕਾਂ ਨੇ ਇਸੇ ਤਰ੍ਹਾਂ ਕੀਤਾ, ਪੱਥਰ ਮਾਰੇ, ਬੇਹੋਸ਼ ਹੋ ਗਿਆ ਵੀਰ ਹਕੀਕਤ ਰਾਏ ਤੇ ਜਲਾਦ ਨੇ ਤਲਵਾਰ ਲੈ ਕੇ ਉਹਦਾ ਸੀਸ ਧੜ ਨਾਲ ਵੱਖਰਾ ਕਰ ਦਿੱਤਾ। ਉਹ ਵੀ ਅੱਜ ਦੇ ਦਿਨ ਹੀ ਬਸੰਤ ਪੰਚਮੀ ਦਾ ਦਿਨ ਹੈ।
ਠੀਕ ਆ।
ਉਹ ਕੰਨਾਂ 'ਚ ਆਵਾਜ਼ ਪੈਂਦੀ ਨਾ ਉੱਚੀ, ਫਿਰ ਆਵਾਜ਼ ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫੀ ਚਾਹੁੰਦੇ ਹਾਂ, ਇੱਕ ਦੋ ਜ਼ਰੂਰੀ ਬੇਨਤੀ ਹੈ। ਬਹੁਤ ਸਾਰੇ ਪਰਸ, ਮੋਬਾਈਲ ਆਦਿ ਜਿਹੜੇ ਨੇ ਦਰਬਾਰ ਸਾਹਿਬ ਦੇ ਅੰਦਰੋਂ ਨਿਕਲ ਰਹੇ ਨੇ, ਤੇ ਮੇਰੀ ਵਾਰ-ਵਾਰ ਬੇਨਤੀ ਹੈ, ਜਿਹੜੀਆਂ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਕਿਸੇ ਰਸ਼, ਚਾਹੇ ਉਹ ਪੌਣਾ ਹੈ, ਨਹਾਉਣ ਨਹਾਉਣ ਵਾਲਾ, ਇਸ਼ਨਾਨ ਕਰਨ ਵਾਲਾ, ਜਾਂ ਨਤਮਸਤਕ ਹੋ ਰਹੇ ਹੋ ਜਾਂ ਅਮਲੋਹ ਤੋਂ, ਉਹਨਾਂ ਦਾ ਆਧਾਰ ਕਾਰਡ ਪਰਸ ਸਾਡੇ ਕੋਲ ਆਇਆ ਹੈ। ਅਮਰਜੀਤ ਕੌਰ ਜੀ ਰੋਹਤੀ ਖਾਸ ਤੋਂ, ਉਹਨਾਂ ਦਾ ਵੀ ਆਧਾਰ ਕਾਰਡ ਪਰਸ ਸਾਡੇ ਕੋਲ ਆਇਆ ਹੈ। ਬੀਬੀ ਬਲਵਿੰਦਰ ਕੌਰ ਜੀ, ਉਹਨਾਂ ਦਾ ਵੀ ਆਧਾਰ ਕਾਰਡ ਸਾਡੇ ਕੋਲ ਪਹੁੰਚਿਆ ਹੈ। ਕਿਰਪਾ ਕਰਕੇ ਉਹ ਵੀ ਆਪਣਾ ਆਧਾਰ ਕਾਰਡ ਲੈ ਲੈਣ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਸਾਹਿਬ ਜੀ ਨੂੰ ਸਹਿਜ ਪਾਠ ਸੇਵਾ ਲਹਿਰ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਸਹਿਜ ਪਾਠ ਕੀਤੇ ਗਏ ਕੀਤੇ ਜਾ ਰਹੇ ਨੇ। ਇਹਨਾਂ ਦੀ ਸੰਪੂਰਨਤਾ ਨੌ ਨਵੰਬਰ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ
ਢਾਡੀ ਸਿੰਘਾਂ ਨੇ ਵੀ ਜਿਹੜਾ ਬਚਨ ਬਿਲਾਸ ਕਰਨੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਲੜ ਲੱਗੇ, ਬਾਣੀ ਪੜ੍ਹਦੇ, ਧਾਰਨੀ ਸਹਿਜ ਪਾਠ ਆਪਣੇ ਆਪਣੇ ਘਰ ਦੇ ਵਿੱਚ ਆਰੰਭ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੱਲੇ ਹੋਏ ਰਸਤੇ ਉੱਪਰ ਚੱਲੀਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਦੇ ਨਾਲ ਦੇ ਪੇਟ ਦੇ ਲਾਗੇ ਬੈਠੇ ਨੇ, ਕਿਰਪਾ ਕਰਕੇ ਦੀਵਾਨ ਹਾਲ ਵਿੱਚ ਪਹੁੰਚਣ। ਨਾਲ ਹੀ ਬੇਨਤੀ ਹੈ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਸਕੂਲਾਂ, ਸਕੂਲ ਤੇ ਕਾਲਜ ਖੋਲ੍ਹੇ ਗਏ ਨੇ, ਧਰਮ ਪ੍ਰਚਾਰ ਦੇ ਕਾਰਜ ਕੀਤੇ ਜਾਂਦੇ ਨੇ, ਮਿਸ਼ਨ ਖੋਲ੍ਹੇ ਗਏ ਨੇ ਸੰਪੂਰਨ ਭਾਰਤ ਵਿੱਚ, ਉਸੇ ਨਾਲ ਨਾਲ ਆਪਣੇ ਇਲਾਕੇ ਬਹਾਦਰਗੜ੍ਹ ਵਿਖੇ ਪੰਥ ਗੁਰਚਰਨ ਸਿੰਘ ਚੋਹਲਾ ਇੰਸਟੀਚਿਊਟ ਦੇ ਵਿੱਚ ਬੈਚਲਰ ਆਫ ਮੈਨੇਜਮੈਂਟ ਸਟੱਡੀਜ਼ ਗੁਰਦੁਆਰਾ ਮੈਨੇਜਮੈਂਟ ਦੇ ਲਈ ਲੜਕੇ ਅਤੇ ਬੈਚਲਰ ਆਫ ਆਰਟਸ ਇਨ ਗੁਰਮੁਖੀ ਐਜੂਕੇਸ਼ਨ ਲੜਕੀਆਂ ਦੇ ਲਈ ਐਡਵਾਂਸ ਸਟੱਡੀ ਕਰਾਈ ਜਾਂਦੀ ਹੈ, ਜਿਹਦੇ ਵਿੱਚ ਪੰਦਰਾਂ ਸੌ ਦੇ ਬੱਚਿਆਂ ਨੂੰ ਹਿੱਸਾ ਵੀ ਦਿੱਤਾ ਜਾਂਦਾ ਹੈ, ਜਿਹਦੀ ਮਿਨੀਮਮ।